ਕ੍ਰਿਸਮਸ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਪਾਸਟਰ ਰਣਜੀਤ ਔਲਖ ਅਤੇ ਪ੍ਰਧਾਨ ਸਿਕੰਦਰ ਡੈਨੀਅਲ ਦੀ ਅਗਵਾਈ ਹੇਠ ਪਿੰਡ ਖਿਆਲਾ ਤੋਂ ਸ਼ੁਰੂ ਹੋਈ, ਜੋ ਕਿ ਚੋਗਾਵਾਂ, ਮਾਨਾਵਾਲਾ, ਭਿੰਡੀ ਔਲਖ ਤੋਂ ਹੁੰਦੀ ਹੋਈ ਲੋਪੋਕੇ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਮਸੀਹ ਸੰਗਤਾਂ ਬੰਦਗੀਆਂ ਕਰਦੀਆਂ ਇਸ ਸ਼ੋਭਾ ਯਾਤਰਾ ਦੇ ਨਾਲ ਚੱਲ ਰਹੀਆਂ ਸਨ। ਇਹ ਸ਼ੋਭਾ ਯਾਤਰਾ ਵੱਖ-ਵੱਖ ਪੜਾਵਾਂ ਤੇ ਮਸੀਹ ਸਿਲਾਈ ਸੈਂਟਰ ਤੇ ਚਰਚ ਪ੍ਰਧਾਨ ਸਿਕੰਦਰ ਡੈਨੀਅਲ ਵੱਲੋਂ ਸਮੂਹ ਮਸੀਹ ਸੰਗਤਾਂ ਵੱਲੋਂ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਸ਼ੋਭਾ ਯਾਤਰਾ ਮੌਕੇ ਪਾਸਟਰ ਰਣਜੀਤ ਸਿੰਘ ਔਲਖ ਨੇ ਆਖਿਆ ਕਿ ਜਿਸ ਤਰ੍ਹਾਂ ਪ੍ਰਭੂ ਯਸੂ ਨੇ ਸਾਨੂੰ ਸ਼ਾਂਤੀ ਦੇ ਮਾਰਗ ਤੇ ਚੱਲਣ ਦੇ ਉਪਦੇਸ਼ ਦਿੱਤਾ ਹੈ, ਸਾਨੂੰ ਉਹਨਾਂ ਦੇ ਉਪਦੇਸ਼ ਨੂੰ ਮੰਨਣ ਦੀ ਲੋੜ ਹੈ। ਪ੍ਰਭੂ ਯਸੂ ਮਸੀਹ ਅੱਜ ਸ੍ਰਿਸ਼ਟੀ ਦੇ ਕਣ ਕਣ ਵਿੱਚ ਵਸਦੇ ਹਨ। ਪ੍ਰਧਾਨ ਸਿਕੰਦਰ ਡੈਨੀਅਲ ਨੇ ਆਖਿਆ ਕਿ ਇਸ ਵੱਡੇ ਦਿਨ ਨੂੰ ਆਪਸੀ ਭਾਈਚਾਰਕ ਸਾਂਝ ਤੇ ਪ੍ਰੇਮ ਭਾਵ ਨਾਲ ਮਨਾਉਣਾ ਚਾਹੀਦਾ ਹੈ। ਇਸ ਮੌਕੇ ਪਾਸਟਰ ਰਣਜੀਤ ਔਲਖ, ਸਿਕੰਦਰ ਡੈਨੀਅਲ, ਜਸਪਾਲ ਮਸੀਹ, ਸਤਪਾਲ ਭੱਟੀ, ਸਕੱਤਰ ਚੁਗਾਵਾਂ, ਬੱਬੂ ਪੀਟਰ, ਜੌਨ ਮਾਰਟਿਨ, ਹੈਪੀ ਸਮੇਤ ਵੱਡੀ ਗਿਣਤੀ ਮਸੀਹ ਸੰਗਤਾਂ ਹਾਜ਼ਰ ਸਨ।
ਹਾਲੇਲੂਇਆ, ਜੈ ਮਸੀਹ ਦੀ। ਮੈਂ ਪਾਸਟਰ ਰਣਜੀਤ ਔਲਖ ਤੁਹਾਡਾ ਸਭ ਦਾ ਸਵਾਗਤ ਕਰਦਾ ਪਰਮੇਸ਼ਵਰ ਦੀ ਜੀਵਤ ਹਜ਼ੂਰੀ 'ਚ। ਔਰ ਇਹ ਕ੍ਰਿਸਮਸ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕ੍ਰਿਸਮਸ ਦੇ ਮੌਕੇ ਤੇ ਕਿ ਪਰਮੇਸ਼ਵਰ ਦਾ ਪੈਗਾਮ ਆ ਕਿ ਬਾਈਬਲ 'ਚ ਲਿਖਿਆ, ਜਾਓ ਸਾਰੀ ਸ੍ਰਿਸ਼ਟੀ ਨੂੰ ਸੁਸਮਾਚਾਰ ਦਾ ਪ੍ਰਚਾਰ ਕਰੋ। ਔਰ ਬਾਈਬਲ 'ਚ ਲਿਖਿਆ ਲੋਕਾਂ ਨੂੰ ਪਰਮੇਸ਼ਵਰ ਦੇ ਪਿਆਰ ਦੇ ਬਾਰੇ ਦੱਸੋ ਕਿ ਪਰਮੇਸ਼ਵਰ ਕੌਣ ਆ। ਹਾਲੇਲੂਇਆ। ਤਾਂ ਮੈਂ ਪਰਮੇਸ਼ਵਰ ਦੀ ਹਜ਼ੂਰੀ 'ਚ ਤੁਹਾਡਾ ਸਵਾਗਤ ਕਰਦਾ। ਔਰ ਇਹ ਸ਼ੋਭਾ ਯਾਤਰਾ ਰਣਜੀਤ ਔਲਖ ਮਿਨਿਸਟਰੀ ਵੱਲੋਂ ਖਿਆਲਾ ਚਰਚ ਤੋਂ ਸ਼ੁਰੂ ਹੋਈ ਆ ਔਰ ਇਹ ਸ਼ੋਭਾ ਯਾਤਰਾ ਚੁਗਾਵੇਂ ਤੋਂ ਹੁੰਦੇ ਹੋਏ ਅਸੀਂ ਲੋਪੋਕੇ ਤੱਕ ਵਾਪਸ ਸਮਾਪਤੀ ਹੈ ਇਸ ਸ਼ੋਭਾ ਯਾਤਰਾ ਦੀ। ਔਰ ਮੇਰਾ ਬਲੀਵ ਆ ਕਿ ਜਿੰਨੇ ਲੋਕ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਨੇ, ਪਰਮੇਸ਼ਵਰ ਦਾ ਆਤਮਾ ਉਹਨਾਂ ਨੂੰ ਬਲੈਸ ਕਰੇਗਾ ਔਰ ਉਹ ਸੇਮ ਅੱਜ ਵਾਪਸ ਨਹੀਂ ਜਾਣਗੇ ਯੀਸ਼ੂ ਦੇ ਨਾਂ 'ਚ। ਹਾਲੇਲੂਇਆ। ਤਾਂ ਅੱਜ ਇਸ ਇਸ ਜਗ੍ਹਾ ਤੇ ਅਸੀਂ ਸ਼ੋਭਾ ਯਾਤਰਾ ਲੈ ਕੇ ਆਏ ਹਾਂ ਚੁਗਾਵਾਂ ਦੇ ਵਿੱਚ ਔਰ ਚਰਚ ਦੇ ਪ੍ਰਧਾਨ ਸਿਕੰਦਰ ਡੈਨੀਅਲ ਜੀ ਵੱਲੋਂ ਇਸ ਸ਼ੋਭਾ ਯਾਤਰਾ ਨੂੰ ਇਸ ਜਗ੍ਹਾ ਤੇ ਰੋਕਿਆ ਗਿਆ ਹੈ। ਔਰ ਮੇਰਾ ਬਲੀਵ ਆ ਇਸ ਸ਼ੋਭਾ ਯਾਤਰਾ ਨੂੰ ਰੋਕਣ ਦੇ ਦੁਆਰਾ ਬਹੁਤ ਸਾਰੀ ਬਲੇਸਿੰਗ ਸਭ ਪ੍ਰਾਪਤ ਕਰ ਰਹੇ ਆ, ਜਿੰਨੇ ਇਸ ਜਗ੍ਹਾ ਤੇ ਆਏ ਆ ਆਨੰਦ ਫੀਲ ਕਰ ਰਹੇ ਆ। ਔਰ ਇਹ ਆਨੰਦ ਜਿੰਨੇ ਲੋਕ ਇਸ ਸ਼ੋਭਾ ਯਾਤਰਾ ਨੂੰ ਦੇਖ ਰਹੇ ਆ ਉਹ ਬਲੈਸ ਹੋ ਰਹੇ ਯੀਸ਼ੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਤਾਂ ਮੈਂ ਇਨਵਾਈਟ ਕਰਦਾ ਕ੍ਰਿਸਮਸ ਤੇ ਵੀ ਅ, ਖਿਆਲਾ ਚਰਚ ਦੇ ਵਿੱਚ ਤੁਹਾਡਾ ਸਭ ਦਾ welcome ਆ। ਮੇਰਾ ਬਲੀਵ ਆ ਪਰਮੇਸ਼ਵਰ ਤੁਹਾਨੂੰ ਸਭ ਨੂੰ ਸੇਮ ਨਹੀਂ ਰਹਿਣ ਦੇਗਾ ਯੀਸ਼ੂ ਮਸੀਹ ਦੇ ਨਾਮ 'ਚ। ਆਮੀਨ, ਆਮੀਨ, ਆਮੀਨ। ਸਭ ਨੂੰ ਜੈ ਮਸੀਹ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਆਉਣ ਵਾਲੇ?
ਬਲੈਸ ਕਰੇ ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇ। ਇਸ ਕ੍ਰਿਸਮਸ ਦੇ ਮੌਕੇ ਤੇ ਅਸੀਂ ਤੁਹਾਨੂੰ ਸਭ ਨੂੰ ਵਧਾਈ ਦਿੰਦੇ ਹਾਂ। ਆਮੀਨ, ਹਾਲੇਲੂਇਆ।